ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਮਾਂ ਪਿਓ ਦੇ ਘਰ ਦਾ ਕੁਝ ਦੇਖਿਆ ਨਹੀਂ, ਇੱਥੇ ਗਹਿਣਿਆਂ ਨਾਲ ਭਰੀ ਘੁੰਮ ਰਹੀ ਹੈ। ਇਸਨੂੰ ਹੀ ਤਾਂ ਕਿਸਮਤ ਚਮਕਣਾ ਕਹਿੰਦੇ ਆ। ਬਿਮਲਾ ਆਪਣੀ ਨੂੰਹ ਨੂੰ ਵੇਖ ਕੇ ਬੋਲੀ। ਇਹ ਸੁਣ ਕੇ ਰੀਮਾ ਦੀ ਨਣਦ ਜੋਤੀ ਹੱਸਣ ਲੱਗ ਜਾਂਦੀ ਹੈ, ਪਰ ਰੀਮਾ ਦੇ ਪੈਰ ਉੱਥੇ ਹੀ ਰੁਕ ਗਏ। ਤਾਂ ਰੀਮਾ ਦਾ ਪਤੀ ਸੂਰਜ ਬਾਹਰ ਆ ਕੇ ਕਹਿੰਦਾ, ਰੀਮਾ ਜਲਦੀ ਕਰ, ਆਪਾਂ ਹੁਣੇ ਹੀ ਨਿਕਲਣਾ। ਪਰ ਰੀਮਾ ਗੁੰਮ-ਸੁੰਮ ਜਿਹੀ ਹੋਈ ਖੜ੍ਹੀ ਰਹੀ। ਇਹ ਦੇਖ ਕੇ ਸੂਰਜ ਨੇ ਕਿਹਾ, ਕੀ ਸੋਚ ਰਹੀ ਹੈਂ, ਛੇਤੀ ਕਰ, ਰੋਹਿਤ ਦੀ ਬਰਾਤ ਚੱਲਣ ਵਾਲੀ ਐ, ਜੇ ਟਾਈਮ 'ਤੇ ਨਾ ਪਹੁੰਚਿਆ ਤਾਂ ਉਹ ਗੁੱਸਾ ਹੋ ਜਾਵੇਗਾ, ਵੈਸੇ ਵੀ ਬਹੁਤ ਲੇਟ ਹੋ ਚੁੱਕੇ ਹਾਂ, ਦੋ ਵਾਰ ਉਸਦਾ ਫੋਨ ਵੀ ਆ ਗਿਆ ਹੈ। ਸੂਰਜ ਦੀ ਗੱਲ ਸੁਣ ਕੇ ਰੀਮਾ ਉਹਦੇ ਨਾਲ ਚੱਲਣ ਲੱਗਦੀ ਹੈ। ਬਾਹਰ ਨਿਕਲ ਕੇ ਸੂਰਜ ਆਪਣੀ ਮਾਂ ਨੂੰ ਕਹਿੰਦਾ ਹੈ, ਮੰਮੀ ਤੁਸੀਂ ਵੀ ਤਿਆਰ ਹੋ ਕੇ ਕੁੜੀ ਵਾਲਿਆਂ ਦੇ ਘਰ ਹੀ ਆ ਜਾਣਾ, ਬਾਰਾਤ 9 ਵਜੇ ਤੱਕ ਪਹੁੰਚ ਜਾਵੇਗੀ। ਇਹ ਕਹਿ ਕੇ ਸੂਰਜ ਤੇ ਰੀਮਾ ਜਲਦੀ-ਜਲਦੀ ਬਾਹਰ ਨਿਕਲ ਗਏ। ਉਹਨਾਂ ਦੇ ਜਾਣ ਤੋਂ ਬਾਅਦ ਜੋਤੀ ਆਪਣੀ ਮਾਂ ਨੂੰ ਕਹਿੰਦੀ ਹੈ, ਦੇਖਿਆ ਮੰਮੀ, ਭਾਬੀ ਕਿਵੇਂ ਤੁਹਾਨੂੰ ਘੂਰ ਕੇ ਦੇਖ ਰਹੀ ਸੀ। ਬਿਮਲਾ ਕਹਿੰਦੀ ਹੈ, ਘੂਰ ਰਹੀ ਹੈ ਤਾਂ ਘੂਰੀ ਜਾਵੇ, ਮੈਂ ਕਿਹੜਾ ਕੁਝ ਗਲਤ ਕਿਹਾ, ਠੀਕ ਹੀ ਤਾਂ ਕਿਹਾ, ਮਾਂ ਪਿਓ ਦੇ ਘਰ ਤਾਂ ਕੁਝ ਦੇਖਿਆ ਨਹੀਂ ਤੇ ਇੱਥੇ ਆ ਕੇ ਗਹਿਣਿਆਂ ਨਾਲ ਲੱਦੀ ਪਈ ਹੈ। ਜੋਤੀ ਕਹਿੰਦੀ ਹੈ, ਠੀਕ ਕਿਹਾ ਮੰਮੀ, ਕਿੱਥੇ ਉਹ ਦਰੀਆਂ 'ਤੇ ਬੈਠਣ ਵਾਲੇ ਲੋਕ ਤੇ ਕਿੱਥੇ ਅਸੀਂ, ਆਪਣੀ ਤਾਂ ਉਹਨਾਂ ਨਾਲ ਕੋਈ ਬਰਾਬਰੀ ਨਹੀਂ। ਬਿਮਲਾ ਕਹਿੰਦੀ ਹੈ, ਪੇਕਿਆਂ ਦੇ ਘਰ ਤਾਂ ਉਸਨੇ ਕਦੇ ਚੱਜ ਦੇ ਕੱਪੜੇ ਵੀ ਨਹੀਂ ਪਾਏ, ਗਹਿਣੇ ਤਾਂ ਦੂਰ ਦੀ ਗੱਲ ਹੈ, ਤੇ ਇੱਥੇ ਦੇਖ ਕਿਵੇਂ ਸਾਰਾ ਦਿਨ ਬਣ-ਠਣ ਕੇ ਰਹਿੰਦੀ ਹੈ। ਬੰਦੇ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਉਧਰ ਕਾਰ ਵਿੱਚ ਰੀਮਾ ਚੁੱਪ-ਚਾਪ ਬੈਠੀ ਹੋਈ ਸੀ। ਸੂਰਜ ਰੀਮਾ ਨੂੰ ਪੁੱਛਦਾ ਹੈ ਕਿ ਕੀ ਗੱਲ ਹੋ ਗਈ, ਤੂੰ ਚੁੱਪ-ਚਾਪ ਬੈਠੀ ਐਂ, ਕੱਲ੍ਹ ਤਾਂ ਤੂੰ ਰੋਹਿਤ ਦੇ ਘਰ ਭੱਜ-ਭੱਜ ਕੇ ਕੰਮ ਕਰ ਰਹੀ ਸੀ, ਅੱਜ ਕੀ ਹੋ ਗਿਆ, ਸਿਹਤ ਤਾਂ ਠੀਕ ਹੈ ਤੇਰੀ? ਰੀਮਾ ਧੀਮੀ ਜਿਹੀ ਆਵਾਜ਼ ਵਿੱਚ ਕਹਿੰਦੀ ਹੈ, ਕੁਝ ਨਹੀਂ ਹੋਇਆ। ਸੂਰਜ ਰੀਮਾ ਵੱਲ ਵੇਖਦੇ ਹੋਏ ਕਹਿੰਦਾ ਹੈ, ਕਿਤੇ ਮੰਮੀ ਨੇ ਤਾਂ ਨਹੀਂ ਕੁਝ ਕਿਹਾ ਤੈਨੂੰ? ਤਾਂ ਰੀਮਾ ਕਹਿੰਦੀ ਹੈ ਕਿ ਸੂਰਜ, ਮੰਮੀ ਸਾਰਾ ਦਿਨ ਮੈਨੂੰ ਤਾਨੇ ਮਾਰਦੀ ਰਹਿੰਦੀ ਐ, ਮੈਂ ਕਿਹੜਾ ਆਪਣੇ ਆਪ ਆਈ ਹਾਂ ਇਸ ਘਰ ਵਿੱਚ, ਮੰਮੀ ਖੁਦ ਹੀ ਰਿਸ਼ਤਾ ਲੈ ਕੇ ਗਏ ਸੀ।
ਉਹਨਾਂ ਨੂੰ ਪਤਾ ਵੀ ਸੀ ਕਿ ਮੇਰੇ ਪੇਕੇ ਅਮੀਰ ਨਹੀਂ ਹਨ। ਇਹ ਸੁਣ ਕੇ ਸੂਰਜ ਰੀਮਾ ਨੂੰ ਕਹਿੰਦਾ ਹੈ ਕਿ ਤੂੰ ਮੰਮੀ ਦੀ ਗੱਲ ਦਾ ਇੰਨਾ ਦਿਲ 'ਤੇ ਨਾ ਲਗਾ, ਉਹਨਾਂ ਦੀ ਤਾਂ ਆਦਤ ਹੀ ਹੈ ਬਿਨਾਂ ਗੱਲ ਤੋਂ ਬੋਲਣ ਦੀ। ਤੂੰ ਖੁਸ਼ੀ-ਖੁਸ਼ੀ ਵਿਆਹ ਚੱਲ ਤੇ ਉੱਥੇ ਆਪਣਾ ਇੰਜੋਏ ਕਰ। ਰੀਮਾ ਕਹਿੰਦੀ ਹੈ ਕਿ ਕੀ ਇੰਜੋਏ ਕਰਾਂ, ਮੰਮੀ ਤਾਂ ਬੋਲਣ ਤੋਂ ਪਹਿਲਾਂ ਸੋਚਦੇ ਹੀ ਨਹੀਂ। ਹਰ ਗੱਲ 'ਤੇ ਇਹੀ ਜਤਾਉਂਦੇ ਰਹਿੰਦੇ ਹਨ ਕਿ ਉਹਨਾਂ ਦੀ ਨੂੰਹ ਗਰੀਬ ਘਰ ਤੋਂ ਆਈ ਹੈ, ਇੱਕ ਭੁੱਖੇ ਘਰ ਦੀ ਕੁੜੀ ਇੱਥੇ ਆ ਕੇ ਐਸ਼ ਕਰ ਰਹੀ ਹੈ ਤੇ ਸਾਰਾ ਦਿਨ ਗਹਿਣੇ ਪਾ ਕੇ ਤੁਰੀ ਫਿਰਦੀ ਰਹਿੰਦੀ ਹੈ ਤੇ ਕਹਿੰਦੀ ਹੈ ਮੈਨੂੰ ਆਪਣੀ ਔਕਾਤ ਵਿੱਚ ਰਹਿਣਾ ਚਾਹੀਦਾ ਹੈ। ਰੀਮਾ ਇਹ ਸਾਰਾ ਕੁਝ ਆਪਣੀ ਸੱਸ ਦੀ ਨਕਲ ਕਰਦੇ ਹੋਏ ਕਹਿੰਦੀ ਹੈ। ਇਹ ਦੇਖ ਕੇ ਸੂਰਜ ਦੀ ਹਾਸੀ ਨਿਕਲ ਜਾਂਦੀ ਹੈ। ਰੀਮਾ ਕਹਿੰਦੀ ਹੈ ਕਿ ਮੇਰਾ ਤਾਂ ਜੀਅ ਕਰਦਾ ਇੱਕ ਵਾਰ ਆਪਣੀ ਔਕਾਤ ਦਿਖਾ ਹੀ ਦੇਵਾਂ। ਸੂਰਜ ਜ਼ੋਰ-ਜ਼ੋਰ ਨਾਲ ਹੱਸਣ ਲੱਗਦਾ। ਸੂਰਜ ਤੇ ਰੀਮਾ ਦੇ ਵਿਆਹ ਨੂੰ ਇੱਕ ਸਾਲ ਹੋਣ ਵਾਲਾ। ਸੂਰਜ ਇੱਕ ਅਮੀਰ ਪਰਿਵਾਰ ਦਾ ਮੁੰਡਾ ਹੈ ਤੇ ਰੀਮਾ ਇੱਕ ਗਰੀਬ ਪਰਿਵਾਰ ਦੀ ਕੁੜੀ। ਬਿਮਲਾ ਨੇ ਰੀਮਾ ਨੂੰ ਇੱਕ ਵਿਆਹ ਵਿੱਚ ਵੇਖਿਆ ਸੀ ਤੇ ਉੱਥੇ ਉਸਨੂੰ ਸੂਰਜ ਲਈ ਪਸੰਦ ਕਰ ਲਿਆ। ਇਸ ਕਰਕੇ ਬਿਮਲਾ ਰੀਮਾ ਦੇ ਘਰ ਖੁਦ ਰਿਸ਼ਤਾ ਲੈ ਕੇ ਗਈ। ਬਿਮਲਾ ਸੋਚਦੀ ਹੈ ਕਿ ਫਿਰ ਕੀ ਹੁੰਦਾ ਜੇ ਕੁੜੀ ਗਰੀਬ ਘਰ ਦੀ ਹੈ, ਘਰ ਵਿੱਚ ਬਹੂ ਤਾਂ ਆ ਜਾਵੇਗੀ ਤੇ ਵੈਸੇ ਵੀ ਅੱਜ-ਕੱਲ੍ਹ ਰਿਸ਼ਤੇ ਮਿਲਦੇ ਹੀ ਕਿੱਥੇ ਨੇ, ਜੇ ਗਰੀਬ ਘਰ ਦੀ ਹੈ ਤਾਂ ਥੋੜ੍ਹਾ ਦਬ ਕੇ ਵੀ ਰਹੇਗੀ। ਇਹ ਸਾਰਾ ਕੁਝ ਸੋਚ ਕੇ ਬਿਮਲਾ ਸੂਰਜ ਤੇ ਰੀਮਾ ਦਾ ਵਿਆਹ ਕਰਵਾ ਦਿੰਦੀ ਹੈ। ਪਰ ਪਤਾ ਨਹੀਂ ਕਿਉਂ ਸੱਸ ਨੂੰਹ ਨੂੰ ਘਰ ਤਾਂ ਲੈ ਆਉਂਦੀ ਹੈ, ਪਰ ਬਾਅਦ ਵਿੱਚ ਉਹਦੇ ਵਿੱਚ ਕਮੀਆਂ ਕੱਢਣ ਲੱਗਦੀ ਹੈ। ਹੁਣ ਜਦੋਂ ਵੀ ਰੀਮਾ ਤਿਆਰ ਹੁੰਦੀ ਤਾਂ ਬਿਮਲਾ ਕੋਈ ਨਾ ਕੋਈ ਚੁੱਭਵੀਂ ਗੱਲ ਕਰਦੀ। ਸ਼ੁਰੂ-ਸ਼ੁਰੂ ਵਿੱਚ ਤਾਂ ਰੀਮਾ ਨੇ ਕੁਝ ਨਾ ਕਿਹਾ, ਪਰ ਹੁਣ ਰੀਮਾ ਨੂੰ ਖਿਝ ਚੜ੍ਹਨ ਲੱਗ ਗਈ ਸੀ। ਪਰ ਹੁਣ ਤੱਕ ਰੀਮਾ ਨੇ ਪਲਟ ਕੇ ਜਵਾਬ ਨਹੀਂ ਦਿੱਤਾ ਸੀ, ਪਰ ਹੁਣ ਉਸਦਾ ਸਬਰ ਟੁੱਟ ਚੁੱਕਾ ਸੀ। ਪਰ ਹੁਣ ਉਸਨੇ ਪੱਕਾ ਇਰਾਦਾ ਕਰ ਲਿਆ ਸੀ ਕਿ ਹੁਣ ਉਹ ਆਪਣੀ ਸੱਸ ਨੂੰ ਜਵਾਬ ਦੇ ਕੇ ਹੀ ਰਹੇਗੀ। ਇਸ ਲਈ ਉਸਨੇ ਇੰਤਜ਼ਾਰ ਕੀਤਾ। ਅਗਲੇ ਹੀ ਮਹੀਨੇ ਰੀਮਾ ਦੇ ਮਾਮੇ ਸਹੁਰੇ ਦੇ ਮੁੰਡੇ ਦਾ ਵਿਆਹ ਸੀ। ਕਿਉਂਕਿ ਇਹ ਵਿਆਹ ਬਿਮਲਾ ਦੇ ਪੇਕੇ ਘਰ ਦਾ ਸੀ, ਉਹ ਇਸ ਵਿਆਹ ਲਈ ਬਹੁਤ ਖੁਸ਼ ਸੀ।
ਬਿਮਲਾ ਦਾ ਭਰਾ ਉਸੇ ਸ਼ਹਿਰ ਵਿੱਚ ਹੀ ਰਹਿੰਦਾ ਸੀ ਜਿਸ ਵਿੱਚ ਬਿਮਲਾ ਦਾ ਪਰਿਵਾਰ ਰਹਿੰਦਾ ਸੀ। ਇਸ ਲਈ ਬਿਮਲਾ ਸਵੇਰੇ ਜਾ ਕੇ ਸ਼ਾਮ ਨੂੰ ਘਰ ਆ ਜਾਂਦੀ ਸੀ। ਇਸ ਤੋਂ ਬਾਅਦ ਹੋਰ ਪੂਰਾ ਹਫ਼ਤਾ ਆਪਣੇ ਭਰਾ ਦੇ ਘਰ ਹੀ ਰੁਕਣ ਵਾਲੀ ਸੀ। ਵਿਆਹ ਲਈ ਉਹ ਪਾਰਲਰ ਤੋਂ ਤਿਆਰ ਹੋ ਕੇ ਜਦੋਂ ਉਹ ਘਰ ਆਈ ਤਾਂ ਘਰ ਵਿੱਚ ਉਸਨੂੰ ਰੀਮਾ ਦਿਖਾਈ ਨਹੀਂ ਦਿੱਤੀ। ਇਹ ਦੇਖ ਕੇ ਬਿਮਲਾ ਨੇ ਕਿਹਾ, "ਰੀਮਾ ਬਹੂ, ਤੂੰ ਹਜੇ ਤਿਆਰ ਨਹੀਂ ਹੋਈ, ਕਿੱਥੇ ਹੈਂ? ਜਲਦੀ ਕਰ, ਲੇਟ ਹੋ ਰਹੇ ਹਾਂ, ਕੁੜੀ ਵਾਲੇ ਵੀ ਆਉਣ ਵਾਲੇ ਨੇ, ਕਿ ਉਹਨਾਂ ਦੇ ਆਇਆਂ ਤੋਂ ਬਾਅਦ ਆਵੋਂਗੇ?" ਸੂਰਜ ਕਹਿੰਦਾ, "ਮੰਮੀ, ਰੀਮਾ ਆਪਣੇ ਕਮਰੇ ਵਿੱਚ ਤਿਆਰ ਹੋ ਰਹੀ ਆ।" ਥੋੜ੍ਹੇ ਟਾਈਮ ਬਾਅਦ ਰੀਮਾ ਤਿਆਰ ਹੋ ਕੇ ਆ ਜਾਂਦੀ ਹੈ ਤੇ ਆਪਣੀ ਸੱਸ ਨੂੰ ਕਹਿੰਦੀ ਹੈ, "ਚਲੋ ਚਲੋ ਮੰਮੀ ਜੀ, ਮੈਂ ਤਿਆਰ ਹੋ ਗਈ।" ਜਦੋਂ ਬਿਮਲਾ ਉਸ ਵੱਲ ਵੇਖਦੀ ਹੈ ਤਾਂ ਰੀਮਾ ਨੇ ਸਿੰਪਲ ਸਾੜੀ ਪਾਈ ਹੋਈ ਸੀ, ਹੱਥ ਵਿੱਚ ਲਾਖ ਦੀਆਂ ਚੂੜੀਆਂ, ਗਲੇ ਵਿੱਚ ਛੋਟਾ ਜਿਹਾ ਪੈਂਡੈਂਟ ਤੇ ਕੰਨਾਂ ਵਿੱਚ ਛੋਟੇ-ਛੋਟੇ ਕਾਂਟੇ ਪਾਏ ਹੋਏ ਸੀ। ਬਿਮਲਾ ਉਸਨੂੰ ਕਹਿੰਦੀ ਹੈ ਕਿ ਰੀਮਾ, ਤੇਰੇ ਕੋਲ ਇੰਨੇ ਤਾਂ ਗਹਿਣੇ ਹਨ ਤੇ ਵਧੀਆ-ਵਧੀਆ ਕੱਪੜੇ ਹਨ, ਫਿਰ ਤੂੰ ਇਹ ਸਾਦੇ ਕੱਪੜੇ ਕਿਉਂ ਪਾਏ ਹਨ? ਜਾ ਦੁਬਾਰਾ ਚੰਗੀ ਤਰ੍ਹਾਂ ਤਿਆਰ ਹੋ ਕੇ ਆ। ਰੀਮਾ ਆਪਣੀ ਸੱਸ ਨੂੰ ਕਹਿੰਦੀ ਹੈ, "ਮੰਮੀ ਜੀ, ਮੈਂ ਤਾਂ ਆਪਣੀ ਔਕਾਤ ਦੇ ਹਿਸਾਬ ਨਾਲ ਹੀ ਤਿਆਰ ਹੋ ਕੇ ਆਈ ਹਾਂ। ਮੈਂ ਇੱਕ ਗਰੀਬ ਘਰ ਦੀ ਕੁੜੀ ਹਾਂ, ਮੈਂ ਕਿਹੜਾ ਕਿਤੇ ਇੰਨੇ ਗਹਿਣੇ ਦੇਖੇ ਨੇ, ਇਸ ਕਰਕੇ ਮੈਂ ਤਾਂ ਵਿਆਹ ਵਿੱਚ ਇਸੇ ਤਰ੍ਹਾਂ ਹੀ ਜਾਵਾਂਗੀ।" ਇਹ ਸਭ ਸੁਣ ਕੇ ਬਿਮਲਾ ਨੂੰ ਗੁੱਸਾ ਆਉਂਦਾ ਹੈ ਤੇ ਸੂਰਜ ਨੂੰ ਕਹਿੰਦੀ ਹੈ, "ਦੇਖ ਕਿਵੇਂ ਬੋਲ ਰਹੀ ਹੈ ਰੀਮਾ, ਜੇ ਇਸ ਤਰ੍ਹਾਂ ਤਿਆਰ ਹੋ ਕੇ ਜਾਵੇਗੀ ਤਾਂ ਮੇਰੀ ਕੀ ਇੱਜ਼ਤ ਰਹਿ ਜਾਵੇਗੀ? ਆਪਣੇ ਪਰਿਵਾਰ ਦੀ ਇੱਜ਼ਤ ਬਾਰੇ ਤਾਂ ਸੋਚੇ ਇਹ।" ਤਾਂ ਸੂਰਜ ਆਪਣੀ ਮਾਂ ਨੂੰ ਕਹਿੰਦਾ ਹੈ, "ਮੰਮੀ, ਤੁਸੀਂ ਹੀ ਤਾਂ ਕਹਿੰਦੇ ਰਹਿੰਦੇ ਹੋ ਕਿ ਬੰਦੇ ਨੂੰ ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਰੀਮਾ ਨੇ ਆਪਣੇ ਪੇਕੇ ਘਰ ਕੁਝ ਨਹੀਂ ਦੇਖਿਆ ਤੇ ਹੁਣ ਜੇ ਇਹ ਆਪਣੇ ਹਿਸਾਬ ਨਾਲ ਤਿਆਰ ਹੋ ਰਹੀ ਹੈ ਤਾਂ ਤੁਹਾਨੂੰ ਕੀ ਸਮੱਸਿਆ ਹੈ?" ਬਿਮਲਾ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ। ਉਹ ਕਹਿੰਦੀ ਹੈ, "ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਅੱਗੇ ਤੋਂ ਮੈਂ ਅਜਿਹਾ ਕੁਝ ਨਹੀਂ ਬੋਲਾਂਗੀ। ਹੁਣ ਜਲਦੀ-ਜਲਦੀ ਤਿਆਰ ਹੋ ਕੇ ਆਵੋ, ਨਹੀਂ ਤਾਂ ਮੇਰੀ ਨੱਕ ਕੱਟ ਜਾਵੇਗੀ।" ਇਹ ਕਹਿ ਕੇ ਬਿਮਲਾ ਹੱਥ ਜੋੜ ਲੈਂਦੀ ਹੈ। ਤਾਂ ਸੂਰਜ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੰਮੀ, ਜੇਕਰ ਰੀਮਾ ਤਿਆਰ ਹੋ ਕੇ ਰਹਿੰਦੀ ਹੈ ਤਾਂ ਤੁਸੀਂ ਉਸਨੂੰ ਉਸਦੇ ਪੇਕਿਆਂ ਦੀ ਔਕਾਤ ਦੱਸਣਾ ਨਹੀਂ ਭੁੱਲਦੇ।
ਉਸ ਸਮੇਂ ਤਾਂ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਜੇ ਬਹੂ ਤਿਆਰ ਹੈ ਤਾਂ ਪਰਿਵਾਰ ਦੀ ਇੱਜ਼ਤ ਹੀ ਜੁੜੀ ਹੁੰਦੀ ਹੈ। ਵਿਆਹ ਤੋਂ ਬਾਅਦ ਉਸਦੀ ਹੈਸੀਅਤ ਉਸਦੇ ਪਤੀ ਨਾਲ ਜੁੜੀ ਹੁੰਦੀ ਹੈ। ਸੂਰਜ ਦੀਆਂ ਗੱਲਾਂ ਸੁਣ ਕੇ ਬਿਮਲਾ ਨੇ ਆਪਣੀਆਂ ਨਜ਼ਰਾਂ ਝੁਕਾ ਲਈਆਂ। ਸੂਰਜ ਰੀਮਾ ਨੂੰ ਦੁਬਾਰਾ ਤਿਆਰ ਹੋਣ ਲਈ ਕਹਿੰਦਾ ਹੈ ਤੇ ਰੀਮਾ ਤਿਆਰ ਹੋ ਕੇ ਖੁਸ਼ੀ-ਖੁਸ਼ੀ ਵਿਆਹ ਵਿੱਚ ਚਲੀ ਜਾਂਦੀ ਹੈ। ਇਹ ਸੀ ਅੱਜ ਦੀ ਕਹਾਣੀ। ਤੁਹਾਡੀ ਇਸ ਕਹਾਣੀ ਬਾਰੇ ਕੀ ਰਾਏ ਹੈ, ਆਪਣੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ।